ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਦੀਪ ਸਿੰਘ ਥਲੀ ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਜਦੋਂ ਮੈਂ ਜੋਬਨਜੀਤ ਸਿੰਘ ਦੇ ਘਰ ਗਿਆ ਤਾਂ ਪਤਾ ਲੱਗਾ ਕਿ ਮਾਪਿਆਂ ਦਾ ਇੱਕੋ ਇੱਕ ਪੁੱਤ ਸੀ ਅਤੇ ਅਗਲੇ ਮਹੀਨੇ ਵਿਆਹ ਰੱਖਿਆ ਹੋਇਆ ਸੀ। ਮੈਂ ਦੋ ਦਿਨ ਤੋਂ ਮਾਪਿਆਂ ਬਾਰੇ ਹੀ ਸੋਚਦਾ ਰਿਹਾ। ਮਨ ਬੇਹੱਦ ਭਾਵੁਕ ਰਿਹਾ, ਪਰ ਜਿਹੜੀ ਤਸਵੀਰ ਮੈਂ ਅੱਜ ਵੇਖੀ ਉਹਨੇ ਭਾਵੁਕ ਇੱਕ ਵਾਰ ਫੇਰ ਤਾਂ ਕੀਤਾ, ਪਰ ਮੈਨੂੰ ਹੌਸਲਾ ਬਹੁਤ ਮਿਲਿਆ। ਇਹ ਮਾਂ ਧੰਨ ਹੈ ਜਿਨ੍ਹਾਂ ਬਿਨਾਂ ਕਿਸੇ ਅੱ*ਥਰੂ ਵਹਾਏ ਆਪਣੇ ਉਸ ਪੁੱਤ ਨੂੰ ਆਪ ਜੈਕਾਰੇ ਛੱਡ ਕੇ ਵਿ*ਦਾ ਕੀਤਾ ਅਤੇ ਇਸ ਨੂੰ ਮਾਲਕ ਦੀ ਦਿੱਤੀ ਦਾਤ ਸਮਝ ਕੇ ਉਸ ਦੀ ਦਾਤ ਉਹਨੂੰ ਸੌਂਪ ਦਿੱਤੀ। ਸਾਡੇ ਪੰਜਾਬ ਕੋਲ ਅੱਜ ਵੀ ਉਹ ਮਾਵਾਂ ਜਿਉਂਦੀਆਂ ਨੇ ਜਿਹੜੀਆਂ ਆਪਣੇ ਪੁੱਤਾਂ ਨੂੰ ਹੱਸ ਕੇ ਤੋਰਦੀਆਂ ਨੇ। ਇਹ ਮਾਂ ਨੇ ਸਾਬਤ ਕਰਤਾ ਕਿ ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧੀ ਤੇ ਇਹਨੂੰ ਹੌਸਲਾ ਆਪ ਗੁਰੂ ਨੇ ਬਖਸ਼ਿਆ ਹੋਇਆ। ਮੈਂ ਇਸ ਤਸਵੀਰ ਨੂੰ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਅਖੀਰ ਵਿੱਚ ਇਹੀ ਕਹਾਂਗਾ, ਧੰਨ ਹੈ ਮਾਂ ਤੂੰ ਧੰਨ ਹੈ। ਜਦੋਂ ਮੈਂ ਜੋਬਨਜੀਤ ਸਿੰਘ ਦੇ ਘਰ ਗਿਆ ਤਾਂ ਪਤਾ ਲੱਗਾ ਕਿ ਮਾਪਿਆਂ ਦਾ ਇੱਕੋ ਇੱਕ ਪੁੱਤ ਸੀ ਅਤੇ ਅਗਲੇ ਮਹੀਨੇ ਵਿਆਹ ਰੱਖਿਆ ਹੋਇਆ ਸੀ। ਮੈਂ ਦੋ ਦਿਨ ਤੋਂ ਮਾਪਿਆਂ ਬਾਰੇ ਹੀ ਸੋਚਦਾ ਰਿਹਾ। ਮਨ ਬੇਹੱਦ ਭਾਵੁਕ ਰਿਹਾ, ਪਰ ਜਿਹੜੀ ਤਸਵੀਰ ਮੈਂ ਅੱਜ ਵੇਖੀ ਉਹਨੇ ਭਾਵੁਕ ਇੱਕ ਵਾਰ ਫੇਰ ਤਾਂ ਕੀਤਾ, ਪਰ ਮੈਨੂੰ ਹੌਸਲਾ ਬਹੁਤ ਮਿਲਿਆ। ਇਹ ਮਾਂ ਧੰਨ ਹੈ ਜਿਨ੍ਹਾਂ ਬਿਨਾਂ ਕਿਸੇ ਅੱ*ਥਰੂ ਵਹਾਏ ਆਪਣੇ ਉਸ ਪੁੱਤ ਨੂੰ ਆਪ ਜੈਕਾਰੇ ਛੱਡ ਕੇ ਵਿ*ਦਾ ਕੀਤਾ ਅਤੇ ਇਸ ਨੂੰ ਮਾਲਕ ਦੀ ਦਿੱਤੀ ਦਾਤ ਸਮਝ ਕੇ ਉਸ ਦੀ ਦਾਤ ਉਹਨੂੰ ਸੌਂਪ ਦਿੱਤੀ। ਸਾਡੇ ਪੰਜਾਬ ਕੋਲ ਅੱਜ ਵੀ ਉਹ ਮਾਵਾਂ ਜਿਉਂਦੀਆਂ ਨੇ ਜਿਹੜੀਆਂ ਆਪਣੇ ਪੁੱਤਾਂ ਨੂੰ ਹੱਸ ਕੇ ਤੋਰਦੀਆਂ ਨੇ। ਇਹ ਮਾਂ ਨੇ ਸਾਬਤ ਕਰਤਾ ਕਿ ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧੀ ਤੇ ਇਹਨੂੰ ਹੌਸਲਾ ਆਪ ਗੁਰੂ ਨੇ ਬਖਸ਼ਿਆ ਹੋਇਆ। ਮੈਂ ਇਸ ਤਸਵੀਰ ਨੂੰ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਅਖੀਰ ਵਿੱਚ ਇਹੀ ਕਹਾਂਗਾ, ਧੰਨ ਹੈ ਮਾਂ ਤੂੰ ਧੰਨ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਹੈ ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।